ਦੱਸਣਾ ਚਾਹਾਂਗਾ ਕਾਫੀ ਢੇਰ ਤੋਂ ਚੱਲ ਰਿਹਾ ਸੀ ਪਰ ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਕਈ ਵਾਰ ਸਲਿੱਪ ਕਰ ਜਾਂਦਾ ਬੰਦਾ ਕਈ ਕਈ ਵਾਰ ਜਿਹੜਾ ਕੋਈ ਲੇਟ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਹੁੰਦੀ ਹੈ ਉਸ ਦੇ ਕਰਕੇ ਕਈ ਵਾਰ ਇਹ ਜਿਹੜੀ ਚੀਜ਼ ਹੈਗੀ ਹੈ ਸਾਡੀ ਪੋਸਟਪੋਨ ਹੋ ਗਈ ਜਾਂ ਨਹੀਂ ਜਿਹੜੀ ਹੈ ਸਕਸੈਸਫੁਲ ਹੋਈ ਤੇ ਕੱਲ ਫੋਰਚੂਨੇਟਲੀ ਜਿਹੜਾ ਹੈ ਸਾਡੀ ਇਨਫੋਰਮੇਸ਼ਨ ਵੀ ਸੀ ਸਾਡੀ ਟੀਮ ਵੀ ਤਿਆਰ ਸੀ ਤੇ ਐਸ ਐਚਓ ਕ੍ਰਿੰਡਾ ਤੇ ਉਹਨਾਂ ਦੀ ਟੀਮ ਨੇ ਵਧੀਆ ਕੰਮ ਕੀਤਾ ਤੇ ਅਫਸਰ ਦਿਹਾਤੀ ਪੁਲਿਸ ਵੱਲੋਂ ਜਿਹੜੀ ਰਿਕਵਰੀ ਹੋਈ ਹੈ ਗੱਡੀ ਕਿਹੜੀ ਹੈ ਜੀ ਕੋੜ ਫਿਰਦਾ ਗੱਡੀ ਕਿਹੜੀ ਹੈ ਇਹ ਸਾਰਾ ਅਜੇ ਚੱਲ ਰਿਹਾ ਹੈ ਕਿਉਂਕਿ ਐਡੀ ਵੱਡੀ ਖੇਪ ਹੈ ਸੈਕੰਡਲੀ ਨੈਟਵਰਕ ਬਹੁਤ ਵੱਡਾ ਜਾਪਦਾ ਹੈ ਥਰਡਲੀ ਕਿਉਂਕਿ ਇਸ ਵਿਅਕਤੀ ਦਾ ਅਸੀਂ ਹੁਣ ਤੱਕ ਜਿਹੜੀ ਇੰਟਰੋਗੇਸ਼ਨ ਹੈ ਉਹ ਕੀਤੀ ਹੈ ਇਦੇ ਐਂਟੀਸੀਡੈਂਟਸ ਵੀ ਚੈੱਕ ਕਰਾਏ ਨੇ ਕ੍ਰਿਮੀਨਲ ਐਂਟੀਸੀਡੈਂਟਸ ਅਜੇ ਕੋਈ ਔਨ ਰਿਕਾਰਡ ਨਹੀਂ ਆਇਆ ਤਾਂ ਕਿਤੇ ਨਾ ਕਿਤੇ ਵਿਅਕਤੀ ਜਾਂ ਤੇ ਕ੍ਰਿਮੀਨਲ ਐਕਟੀਵਿਟੀ ਕਰਕੇ ਪੁਲਿਸ ਦੀ ਜਾਂ ਜੁਡੀਸ਼ੀਅਲ ਜੋ ਸਿਸਟਮ ਉਸ ਤੋਂ ਬਚਦਾ ਰਿਹਾ ਹੈ ਜਾਂ ਇਸ ਦਾ ਰੋਲ ਜਿਹੜਾ ਹੈ ਬੜਾ ਜਿਹਨੂੰ ਕਹਿ ਸਕਦੇ ਆ ਕਿ ਆਪਣਾ ਸਾਈਡ ਵਾਲਾ ਰਿਹਾ ਹੈ ਚਾਰਪ ਵੀ ਰਿਹਾ ਹੈ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ ਜਿਹੜੇ ਤਿੰਨ ਤੁਹਾਨੂੰ ਮੈਂ ਹੋਰ ਦੱਸ ਰਿਹਾ ਕਿ ਉਹ ਵਿਅਕਤੀਆਂ ਦੀ ਨਿਸ਼ਾਨਦੇਹੀ ਹੋਈ ਹੈ ਅਸੀਂ ਉਹਨਾਂ ਬਾਰੇ ਚੈੱਕ ਕਰ ਰਹੇ ਹਾਂ ਜਲਦੀ ਜਿਹੜਾ ਹੈਗਾ ਉਹਨਾਂ ਤੇ ਵੀ ਐਕਸ਼ਨ ਲੈ ਕੇ ਉਹਨਾਂ ਨੂੰ ਵੀ ਕਾਬੂ ਕਰਾਂਗੇ ਕਿਉਂਕਿ ਰੋਲ ਦੇ ਮੁਤਾਬਿਕ ਜੋ ਜੋ ਜਿੱਦੀ ਜਿੱਦੀ ਕਾਰਵਾਈ ਕਰਨੀ ਬਣਦੀ ਉਹ ਕੀਤੀ ਜਾਵੇਗੀ ਫਰਦਰ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਆਪਰੇਸ਼ਨ ਅਜੇ ਚੱਲ ਰਿਹਾ ਹੈ ਕਿਉਂਕਿ ਇਹ ਥੋੜਾ ਪਬਲਿਕ ਹੋ ਗਿਆ ਹੈ ਤਾਂ ਇਸ ਦੇ ਵਿੱਚ ਕੁਝ ਜਿਹੜੇ 엘ਿਮੈਂਟਸ ਹੈਗੇ ਆ ਉਹ ਅਜੇ ਜਿਹੜੇ ਹੈ ਉਸ ਤਰੀਕੇ ਨਾਲ ਅਸੀਂ ਨਹੀਂ ਕਰ ਪਾ ਰਹੇ ਪਰ ਜਲਦੀ ਜਿਹੜਾ ਹੈ ਇਹਦੇ ਵਿੱਚ ਹੋਰ ਵੀ ਇੱਕ ਵੱਡੀ ਖੇਪ ਜਿਹੜੀ ਇਹ ਸਾਨੂੰ ਲੱਗਦਾ ਹੋ ਸਕਦਾ ਹੈ ਕਿ ਉਹ ਗ੍ਰਾਮਦ ਹੋ ਜਾਏ ਸਰ ਕੋਈ ਵੈਪਨ ਵਗੈਰਾ ਦਾ ਅੰਦਰੋਂ ਪਤਾ ਲੱਗਾ ਕੋਈ ਵੈਪਨ ਦੇਣਾ ਤੇ ਕੋਲ ਹੋਣੀ ਆ ਲੋਨੇ ਕਿਸੀ ਹੋ ਗਿਆ ਕੋਈ ਵੈਪਨ ਵਗੈਰਾ ਦਾ ਕੁਝ ਨਾ ਅਜੇ ਇਹ ਗੱਲ ਕੋਈ ਇਦਾਂ ਦੀ ਕੋਈ ਗੱਲ ਸਾਹਮਣੇ ਆਈ ਨਹੀਂ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਫਰਦਰ ਜੇ ਇਹ ਕੋਈ ਆਰਮਸ ਐਂਡ ਅਮਿਊਨੀਸ਼ਨ ਕਿਉਂਕਿ ਜਨਰਲੀ ਇਹ ਹੁੰਦਾ ਹੈ ਕਿ ਨਾਰਕੋ ਦੇ ਨਾਲ ਆਰਮਸ ਐਂਡ ਅਮਿਊਨੀਸ਼ਨ ਜਿਹੜਾ ਹੈ ਉਹ ਜਿਹੜਾ ਪਲੱਸ ਐਡ ਕਰਕੇ ਜਿਹੜਾ ਉਹ ਭੇਜਿਆ ਜਾਂਦਾ ਕਿਉਂਕਿ ਇਸ ਦੇ ਵਿੱਚ ਜਿਹੜਾ ਹੈ ਪਿਓਰਲੀ ਨਾਰਕੋਟਿਕਸ ਜਿਹੜਾ ਹੈ ਵੱਡੀ ਖੇਪ ਭੇਜੀ ਗਈ ਹੈ ਤੇ ਆਰਮਜ਼ ਅਮਿਊਸ਼ਨ ਵਾਲਾ ਜਿਹੜਾ ਐਂਗਲ ਅਸੀਂ ਉਹ ਵੀ ਖੰਗਾਲ ਰਹੇ ਹਾਂ ਕਿਉਂਕਿ ਵੱਡੀ ਖੇਪ ਦੇ ਨਾਲ ਜੇ ਕੋਈ ਅੱਧਾ ਨਹੀਂ ਕੋਈ ਡਿਲੀਵਰੀ ਹੋਈ ਹੈ ਜਾਂ ਹੋਰ ਇਸ ਤਰ੍ਹਾਂ ਦਾ ਕੋਈ ਜਾਂ ਪਹਿਲਾਂ ਕੋਈ ਸੌਟੀ ਲੱਗੀ ਹੈ ਇਹ ਸਾਰੀ ਚੀਜ਼ਾਂ ਜਿਹੜੀਆਂ ਹੈ ਅਸੀਂ ਇਨਵੈਸਟੀਗੇਸ਼ਨ ਚ ਬਾਤ ਕਰ ਸਕਦੇ ਆ ਕਹਿ ਸਕਦੇ ਆ ਕਿ ਇਹ ਬਹੁਤ ਸਮੇਂ ਤੋਂ ਕੰਮ ਕਰਦਾ ਪਿਆ ਸੀ ਕਿਉਂਕਿ ਐਡੀ ਵੱਡੀ ਖੇਪ ਪਹਿਲੀ ਵਾਰ ਇਸ ਤੇ ਕੋਈ ਦੇਖਿਆ ਨਹੀਂ ਦੇਖੋ ਜੀ ਇਹ ਸੋਰਸ ਬੇਸਡ ਇਨਫੋਰਮੇਸ਼ਨ ਹੈ ਸੈਕੰਡਲੀ ਇਹ ਬੜੇ ਤਰੀਕ ਦੇਰ ਤੋਂ ਅਸੀਂ ਜਿਹੜਾ ਹੈ ਇਸ ਪਿੱਛੇ ਲੱਗੇ ਹੋਏ ਸੀ ਆ ਕਈ ਵਾਰ ਜਿਵੇਂ ਮੈਂ ਤੁਹਾਨੂੰ ਦੱਸਿਆ ਆਪਰੇਸ਼ਨਲੀ ਕਈ ਚੀਜ਼ਾਂ ਹੁੰਦੀਆਂ ਨੇ ਅਸੀਂ ਸ਼ੇਅਰ ਨਹੀਂ ਕਰ ਸਕਦੇ ਬਟ ਅਸੀਂ ਦੇ ਕਾਫੀ ਪਿਛੇ ਲੱਗੇ ਹੋਏ ਸੀ ਤੇ ਸਾਨੂੰ ਫਾਈਨਲੀ ਜਿਹੜਾ ਸਕਸੈਸ ਮਿਲੀ ਹੈ ਸੈਕੰਡਲੀ ਜਿਹੜੀ ਗੱਲ ਤੁਸੀਂ ਗੱਲ ਕਰ ਰਹੇ ਹੋ ਕਿ ਬਹੁਤ ਵੱਡਾ ਨੈਟਵਰਕ ਹੈਗਾ ਕਾਫੀ ਧੀਰ ਤੋਂ ਕੰਮ ਕਰ ਰਿਹਾ ਹੈ ਇਹ ਸਾਰੀ ਬੁੱਢਲੀ ਜਿਹੜੀ ਇੰਟਰੋਗੇਸ਼ਨ ਹੋਈ ਹੈ ਉਹਦੇ ਵਿੱਚ ਕਾਫੀ ਚੀਜ਼ਾਂ ਸਾਹਮਣੇ ਆਈਆਂ ਨੇ ਜਿਦੇ ਵਿੱਚ ਇਹ ਗੱਲ ਮੇਨ ਆਈ ਹੈ ਕਿ ਤਿੰਨ ਕੁ ਮਹੀਨੇ ਦਾ ਜਿਹੜਾ ਇਹਨਾਂ ਦਾ ਜਿਹੜਾ ਅਸੀਂ ਡੀਪ ਬਾਕਸ ਹੈ ਉਹ ਚੈੱਕ ਕਰਨ ਚ ਕਾਮਯਾਬ ਹੋਏ ਆ ਕਿਉਂਕਿ ਸਾਡਾ ਆਪਰੇਸ਼ਨ ਵੀ ਇਹ ਕਾਫੀ ਦੇਰ ਤੋਂ ਚੱਲ ਰਿਹਾ ਸੀ ਸੋ ਹੁਣ ਇਹ ਜਿਹੜਾ ਹੈ ਇੰਟਰੋਗੇਸ਼ਨ ਫਰਦਰ ਜਿਹੜੀ ਹੁੰਦੀ ਹੈ ਉਹਦੇ ਵਿੱਚ ਇਹ ਕਲੀਅਰ ਹੋਏਗਾ ਕਿ ਕਿੰਨੀ ਦੇਰ ਤੋਂ ਜਿਹੜਾ ਹੈ ਇਹ ਵਿਅਕਤੀ ਜਿਹੜਾ ਹੈ ਹੋਰ ਇਹਦੇ ਐਸੋਸੀਏਟਸ ਨੇ ਤੇ ਜਿਹੜਾ ਇਹਦਾ ਫੋਰਨ ਹੈਂਡਲਰ ਹੈ ਉਹ ਕਿੰਨੀ ਦੇਰ ਤੋਂ ਜਿਹੜਾ ਇਸ ਨੈਟਵਰਕ ਨੂੰ ਆਪਰੇਟ ਕਰ ਰਿਹਾ ਸੀ ਕੇਂਦਰੀ ਸਰ ਇਸ ਦੇ ਵਿੱਚ ਨਮੋਲ BSF ਵੀ ਉਸੇ ਅਰੀਏ ਤੁਸੀਂ ਬੀਐਸਐਫ ਨਾਲ ਕਾਫੀ ਕੰਮ ਕਰਦੇ ਹੋ ਨਾਲ ਕੇ ਹੋਰ ਏਜੰਸੀਆਂ ਦੇ ਨਾਲ ਤੁਸੀਂ ਜਾਣਦੇ ਹੋ ਖੇਤ ਕਰਤੀ ਕਿਉਂ ਰਿਕਵਰੀ ਕਾਫੀ ਜੀ ਬਿਲਕੁਲ ਜੀ ਉਹ ਸਾਰਾ ਅਸੀਂ ਦੇਖੋ ਜੀ ਬੀਐਸਐਫ ਦੇ ਨਾਲ ਸਾਡਾ ਬੜਾ ਵਧੀਆ ਕੋਆਰਡੀਨੇਸ਼ਨ ਹੈ ਤੁਸੀਂ ਪਿੱਛੇ ਜੇ ਵੀ ਦੇਖਿਆ ਹੋਵੇਗਾ ਸਾਡੀਆਂ ਕਾਫੀ ਖੇਪਾ ਜੜੀਆਂ ਹੈ ਉਹਨਾਂ ਦੀ ਮਦਦ ਦੇ ਨਾਲ ਬੇਸ਼ੱਕ ਉਹ ਅਨਨੋਨ ਇੱਕ ਜਿਹੜਾ ਹੈ ਫੀਲਡਸ ਦੇ ਵਿੱਚ ਰਿਟਰੀਵ ਹੋਈਆਂ ਨੇ ਬੰਦੇ ਬਹੁਤ ਕਾਫੀ ਘਟ ਫੜੇ ਜਾਂਦੇ ਆ ਕਿਉਂਕਿ ਜਿਹੜਾ ਹੈ ਅਬੈਂਡੈਂਟ ਸਾਨੂੰ ਖੇਪਾ ਜਰੂਰ ਮਿਲੀਆਂ ਬਟ ਬੀਐਸਐਫ ਦੇ ਨਾਲ ਸਾਡਾ ਹਮੇਸ਼ਾ ਹੀ ਵਧੀਆ ਜਿਹੜਾ ਹੈਗਾ ਕੋਆਰਡੀਨੇਸ਼ਨ ਨਾਲ ਨਰ ਰਿਹਾ ਹੈ ਸਾਡਾ ਸਾਂਝੇ ਆਪਰੇਸ਼ਨ ਵੀ ਚੱਲੇ ਨੇ ਕਾਫੀ ਰਿਕਵਰਸ ਵੀ ਹੋਈਆਂ ਨੇ ਅਸੀਂ ਉਹਨਾਂ ਨੂੰ ਸ਼ੇਅਰ ਵੀ ਕੀਤੀ ਹੈ ਤਰਮ ਹੁਣ ਤੱਕ ਜਿੰਨੇ ਵੀ ਦਸਤੇਰ ਪੜੇ ਗਏ ਜਿਆਦਾਤਰ ਸਾਹਮਣੇ ਆਇਆ ਕਿ ਫਾਈਨੈਂਸ਼ਲੀ ਕਮਜ਼ੋਰ ਹੁੰਦੇ ਆ ਉਹਨਾਂ ਨੂੰ ਪੈਸੇ ਦਾ ਨਾਲਜ ਦੇ ਕੇ ਕੰਮ ਕਰਾਇਆ ਜਾਂਦਾ ਹੈ ਕਿ ਹੁਣ ਤੱਕ ਪਤਾ ਲੱਗਿਆ ਕਿ ਏਡੀ ਵੱਡੀ ਖੇਵ ਦੇ ਨੂੰ ਕਿੰਨੇ ਪੈਸੇ ਦਿੱਤੇ ਜਾਂਦੇ ਸੀ ਜਾਂ ਹੁਣ ਤੱਕ ਕਿੰਨੇ ਨੂੰ ਮਿਲੇ ਦੇਖੋ ਜੀ ਜਿਹੜੀ ਫਾਈਨੈਂਸ਼ੀਅਲ ਸਟੇਟਸ ਹੈ ਅਕਿਊਜ਼ ਦਾ ਉਹ ਵੈਰੀਫਾਈ ਕਰ ਰਹੇ ਆ ਕਿਉਂਕਿ ਇਹਦੇ ਕੋਲੇ ਇੱਕ ਗੱਡੀ ਮਿਲੀ ਹੈ ਤੇ ਗੱਡੀ ਕਿਹਦੇ ਨਾਮ ਤੇ ਹੈ ਵੈਦਰ ਇਟ ਇਜ਼ ਕਿ ਅਧਰ ਤਾਂ ਨਹੀਂ ਕੋਈ ਚੋਰੀ ਦੀ ਗੱਡੀ ਤਾਂ ਨਹੀਂ ਹੈ ਜਾਂ ਇਹ ਤੀਜੇ ਚੌਥੀ ਜਗ੍ਹਾ ਵਿਕੀ ਹੋਈ ਹੈ ਕੀ ਉਹਦੇ ਕਾਗਜ਼ ਹੈਗੇ ਆ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਚ ਸਾਹਮਣੇ ਆਉਣਗੇ ਠੀਕ ਬਟ ਜਿਹੜਾ ਤੁਹਾਡਾ ਪੁਆਇੰਟ ਹੈ ਕਿ ਨੈਟਵਰਕ ਬੰਦੇ ਤੇ ਕਿੰਨੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਸੀ ਇਹ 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 ਮੈਂ ਤੁਹਾਨੂੰ ਦੱਸ ਰਿਹਾ ਕਿ 3 ਤੋਂ 2 ਤੋਂ 3 ਮਹੀਨੇ ਦਾ ਇਹਨਾਂ ਦਾ ਸਾਡੇ ਕੋਲ ਟਾਈਮ ਪੀਰੀਅਡ ਹੈ ਕਿ ਇਹ ਐਕਟਿਵ ਸਰ ਸਭ ਲਾਸਟ ਕੁਸਚਨ ਹੈ ਜੇਕਰ ਤੁਸੀਂ ਦੱਸ ਰਹੇ ਹੋ ਕਿ ਇੱਕ ਡਿਲੀਵਰੀ ਬੁਆਏ ਦੇ ਤੌਰ ਤੇ ਕੰਮ ਕਰਦੇ ਸੀਗੇ ਤਾਂ ਕੋਈ ਪੇਮੈਂਟ ਵਗੈਰਾ ਦਾ ਪਤਾ ਲੱਗਿਆ ਕਿੰਨੀ ਦਿੰਦੇ ਸੀਗੇ ਇਹਨਾਂ ਨੂੰ ਜਾਂ ਕਿਸੇ ਕੁਝ ਲੋਕਾਂ ਨੂੰ ਫੀਲ ਕਰਨਾ ਚਾਹੁੰਦੇ ਹੋ ਜਿਹੜੇ ਬੱਚੇ ਜਾਂ ਵਿਅਕਤੀ ਇਹਨਾਂ ਚੀਜ਼ਾਂ ਦਾ ਆਰਤੀ ਥੋੜੇ ਪੈਸਿਆਂ ਦੇ ਵਿੱਚ ਆ ਕੇ ਤਾਂ ਉਹ ਡਿਲੀਵਰੀ ਅੰਡੀਆਂ ਕਨਸਾਈਨਮੈਂਟ ਜਿਹੜੀਆਂ ਨੇ ਉਹ ਇਦੋਂ ਲੈ ਕੇ ਉਹਦੇ ਪਾਸੇ ਦਿੰਦੇ ਨੇ ਕਿਉਂਕਿ ਗਰਨੇਡ ਹਮਲੇ ਦੇ ਵਿੱਚ ਵੀ ਇਹ ਹੀ ਗੱਲ ਸਾਹਮਣੇ ਆਈ ਹੈ ਤਾਂ ਇੱਕ ਡਿਲੀਵਰੀ ਬੁਆਏ ਦੇ ਤੌਰ ਤੇ ਕੰਮ ਕਰਦੇ ਸੀਗੇ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ ਕਿਉਂਕਿ ਯੂਥ ਜਿਹੜਾ ਹੈ ਉਹ ਬੜਾ ਵਨਰੇਬਲ ਹੁੰਦਾ ਹੈ ਤੇ ਥੋੜੇ ਪੈਸਿਆਂ ਦਾ ਲਾਲਚ ਦੇ ਕੇ ਫੋਰਨ ਹੈਂਡਲਰਸ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਇਸ ਤਰੀਕੇ ਦੇ ਜਿਹੜੇ ਐਂਟੀ ਨੈਸ਼ਨਲ 엘ਿਮੈਂਟਸ ਨੇ ਉਹ ਇਹਨਾਂ ਨੂੰ ਕੰਟੈਕਟ ਕਰਕੇ ਥੋੜੇ ਪਹਿਲੇ ਪੈਸੇ ਦਾ ਲਾਲਚ ਦੇ ਕੇ ਆਪਣੇ ਵੱਲ ਕਰਕੇ ਐਂਟੀ ਨੈਸ਼ਨਲ ਐਕਟੀਵਿਟੀਆਂ ਕਰਾਉਂਦੇ ਨੇ ਸੋ ਇਹ ਇਹ ਗੱਲ ਗ੍ਰੇਨੇਡ ਅਟੈਕਸ ਦੇ ਜਿਹੜੇ ਅਕਿਊਜ਼ ਨੇ ਉਹਨਾਂ ਦੀ ਇੰਟਰੋਗੇਸ਼ਨ ਤੋਂ ਵੀ ਸਾਹਮਣੇ ਆਈ ਹੈ ਇੱਕ ਕੇਸ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਕਿ 2500 ਰੁਪਏ ਦਾ ਲਾਲਚ ਦੇ ਕੇ ਬੰਦੇ ਤੋਂ ਜਿਹੜਾ ਹੈ ਮਤਲਬ ਕਿ ਗੋਲੀਆਂ ਵੀ ਮਰਵਾਇਆਂ ਗਈਆਂ ਸੋ ਇਸ ਹੱਦ ਤੱਕ ਜਿਹੜਾ ਹੈ ਉਹ ਯੂਥ ਨੂੰ ਜਿਹੜਾ ਵਨਰੇਬਲ ਯੂਥ ਹੈ ਸੈਕਸ਼ਨ ਹੈ ਉਹਨੂੰ ਜਿਹੜਾ ਹੈ ਇਲਿਓਰ ਕਰਕੇ ਜਿਹੜਾ ਹੈ ਉਹਨੂੰ ਗਲਤ ਕੰਮਾਂ ਵੱਲ ਟੱਕਦੇ ਨੇ ਤੇ ਅਸੀਂ ਸਾਡੇ ਕਈ ਜਿਵੇਂ ਤੁਸੀਂ ਦੇਖਿਆ ਹੋਵੇਗਾ ਪਿੱਛੇ ਡੀ ਸਾਹਬ ਵੱਲੋਂ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਜਿਹੜਾ ਵੱਡੇ ਲੈਵਲ ਤੇ ਪੂਰੇ ਪੰਜਾਬ ਜਿਹੜਾ ਕਰਵਾਇਆ ਗਿਆ ਅਸੀਂ ਲੋਕਾਂ ਦੇ ਨਾਲ ਪਬਲਿਕ ਪੁਲਿਸ ਪਾਰਟਨਰਸ਼ਿਪ ਦੇ ਤਹਿਤ ਉਹਨਾਂ ਦੇ ਕੋਲ ਗਏ ਉਹਨਾਂ ਦੇ ਨਾਲ رابطہ ਰੱਖਿਆ ਤੇ ਸਾਨੂੰ ਇਹਦਾ ਫਾਇਦਾ ਵੀ ਹੋਇਆ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਨੇ ਉਹ ਕਾਫੀ ਸਮੇਂ ਤੋਂ ਜਿਹੜੀਆਂ ਇਨੈਕਟਿਵ ਪਈਆਂ ਸਨ ਉਹ ਐਕਟਿਵ ਹੋਈਆਂ ਨੇ ਸਾਡੇ ਕੋਲ ਇਨਫੋਰਮੇਸ਼ਨ ਆਣੀ ਸ਼ੁਰੂ ਹੋਈ ਹੈ ਰਾਦਰ ਪਿੰਡਾਂ ਦੇ ਵਿੱਚ ਵੀ ਅਵੇਅਰਨੈਸ ਆਈ ਹੈ ਕਿ ਜਿਹੜਾ ਨਵੇਂ ਸਰਪੰਚੀ ਇਲੈਕਸ਼ਨਸ ਹੋਏ ਨੇ ਬਹੁਤ ਵਧੀਆ ਲੋਕ ਅੱਗੇ ਵੀ ਆਏ ਨੇ ਉਹਨਾਂ ਨੇ ਵੀ ਜਿਹੜਾ ਹੈਗਾ ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਹੈ ਪਿੰਡਾਂ ਦੇ ਵਿੱਚ ਤੁਸੀਂ ਦੇਖੋਗੇ ਪੁਲਿਸ ਵੱਲੋਂ ਵੀ ਪੰਜਾਬ ਪੁਲਿਸ ਦੇ ਵੱਲੋਂ ਵੀ ਜਿਹੜਾ ਖੇਡ ਕਿੱਟਾ ক্রিকেট ਦੀ ਕਿੱਟਾ ਜਿਹੜੀਆਂ ਉਹ ਡਿਸਪਿਊਟ ਕੀਤੀਆਂ ਗਈਆਂ ਨੇ ਤਿੰਨ ਪਿੰਡਾਂ ਦੇ ਵਿੱਚ ਜਿਮ ਜਿਹੜੇ ਹੈ ਉਹ ਵੀ ਓਪਨ ਕਰਵਾਏ ਗਏ ਨੇ ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਕਾਫੀ ਜਿਹੜਾ ਹੈਗਾ ਸਾਨੂੰ ਸਹਿਯੋਗ ਵੀ ਮਿਲਿਆ ਵੈਲਫੇਅਰ ਜਿਹੜਾ ਹੈ ਬਾਰਡਰ ਵੈਲਟ ਦੇ ਵਿੱਚ ਜਿਹੜਾ ਯੂਥ ਨੂੰ ਜਿਹੜਾ ਹੈ ਮੋਟੀਵੇਸ਼ਨ ਵਾਸਤੇ ਅਸੀਂ ਪਹਿਲਾਂ ਵੀ ਜਿਹੜਾ ਹੈ ਜਿਹੜਾ ਯੂਥ ਜਿਹੜਾ ਹੈ ਕੁਝ ਕੰਪੀਟੀਸ਼ਨ ਦੀ ਤਿਆਰੀ ਕਰਨਾ ਚਾਹੁੰਦੇ ਨੇ ਆ ਸਾਡੇ ਵੱਲੋਂ ਖੁੱਲਾ ਇਹ ਸਦਾ ਵੀ ਦਿੱਤਾ ਗਿਆ ਵੀ ਸਾਡੇ ਕੋਲ ਅਪਰੋਚ ਕਰੋ ਅਸੀਂ ਕਿਉਂਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰੀਕੇ ਦਾ ਕੋਈ ਪ੍ਰੋਗਰਾਮ ਜਿਹੜਾ ਹੈ ਉਲੀਕ ਰਿਹਾ ਤੇ ਇਹਦੇ ਬਾਰੇ ਜਿਹੜਾ ਯੂਥ ਜਿਹੜਾ ਉਹਨੂੰ ਆਪਣੇ ਉਹਨੂੰ ਇੰਗੇਜ ਵੀ ਕਰਾਂਗੇ ਉਹਨੂੰ ਮੋਟੀਵੇਟ ਵੀ ਕਰਾਂਗੇ ਤੇ ਕਿਉਂਕਿ ਉਹ ਇਸ ਪਾਸੇ ਨਾ ਜਾਵੇ ਤੇ ਮੁੱਖ ਧਾਰਾ ਵਿੱਚ ਆ ਕੇ ਪੋਜ਼ਿਟਿਵ ਕੰਮ ਜਿਹੜਾ ਹੈ ਉਹ ਕਰੇ ਇਹ ਸਾਰੇ ਜਿਹੜੇ ਡਿਪੋਟ ਹੋ ਕੇ ਆਉਂਦੇ ਨੇ ਇਹਨਾਂ ਦੀ ਚੈੱਕ ਕਰੋਗੇ ਕਿ ਉਹਨਾਂ ਦੀ ਜਿਹੜੀ ਗੇਪ ਹੋਵੇ। ਫਸਟ ਸਾਡੇ ਕੋਲ ਬੈਚ ਆਇਆ ਸੀ ਅੰਮ੍ਰਿਤਸਰ ਰੂਰਲ ਦੇ ਉਹਦੇ ਵਿੱਚ ਚਾਰ ਵਿਅਕਤੀ ਸਨ। ਠੀਕ ਹੈ ਜੀ। ਅ ਜਿਹੜੀ ਗੱਲ ਤੁਸੀਂ ਜਾਂਚ ਦੀ ਗੱਲ ਕੀਤੀ ਹੈ ਕਾਫੀ ਹੱਦ ਤੱਕ ਪਹਿਲਾਂ ਹੀ ਉਹਨਾਂ ਦੀ ਜਿਹੜੀ ਹੈ ਐਂਟਿਸਿਡੈਂਟ ਚੈੱਕ ਹੋਏ ਹੁੰਦੇ ਆ। ਉਸ ਤੋਂ ਇਲਾਵਾ ਜਿਹੜਾ ਉਹਨਾਂ ਦਾ ਕੁਝ ਐਡਿਡ ਹੈ ਜੋ ਜੋ ਉੱਥੇ ਉਹਨਾਂ ਨੇ ਕੀਤਾ ਹੈ ਜਾਂ ਉਹਨਾਂ ਦਾ ਕੋਈ ਪਿਛਲਾ ਹੈ। रिकॉर्ड है वो जरूर चेक ਕੀਤਾ ਜਾਂਦਾ ਹੈ ਪਰ ਕਿਉਂਕਿ ਅਜੇ ਇਸ ਤਰੀਕੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਉਹਨਾਂ ਚਾਰਾਂ ਦੇ ਰਿਗਾਰਡਿੰਗ ਸੋ ਅਜੇ ਆਪਾਂ ਇਹ ਕਹਿ ਨਹੀਂ ਸਕਦੇ ਕਿ ਉਹਨਾਂ ਦਾ ਕੋਈ ਕ੍ਰਿਮੀਨਲ ਪਾਸਟ ਹੈ ਜੋ ਇਦਾਂ ਦੀ ਕੋਈ ਗੱਲ ਹੈ ਜੇ ਕੋਈ ਇਦਾਂ ਦੀ ਗੱਲ ਸਾਹਮਣੇ ਆਉਂਦੀ ਹੈ ਤਾਂ ਉਹ ਇਹ ਸਾਰੀਆਂ ਜਿਹੜੀਆਂ ਵੈਰੀਫਿਕੇਸ਼ਨਸ ਉਹ ਕੀਤੀਆਂ ਜਾਂਦੀਆਂ ਨੇ